ਸਤਿ ਸ਼੍ਰੀ ਅਕਾਲ ਜੀ, ਮਾਈ YouTube channel ਅਨ ਕਹਾਣੀਆਂ। ਚਿੜੀ ਅਤੇ ਕਾਂ। ਇੱਕ ਵਾਰ ਇੱਕ ਚਿੜੀ ਅਤੇ ਕਾਂ ਇੱਕੋ ਦਰੱਖਤ 'ਤੇ ਰਹਿੰਦੇ ਸਨ। ਉਹਨਾਂ ਵਿੱਚ ਦੋਸਤੀ ਹੋ ਗਈ। ਉਹ ਭਾਵੇਂ ਮਿਲ ਕੇ ਦਾਣਾ ਚੁਗਦੇ। ਜਿੱਥੇ ਚਿੜੀ ਨੂੰ ਦਾਣਾ ਲੱਭ ਜਾਂਦਾ, ਉਹ ਕਾਂ ਨੂੰ ਚੀਂ-ਚੀਂ ਕਰਕੇ ਬੁਲਾ ਲੈਂਦੀ। ਦਾਣਾ ਚੁਗਣ ਲਈ ਉਹਨਾਂ ਨੂੰ ਬਹੁਤ ਵਾਰ ਦੂਰ-ਦੂਰ ਜਾਣਾ ਪੈਂਦਾ ਸੀ। ਦੋਵਾਂ ਨੇ ਸਲਾਹ ਸਲਾਹ ਬਣਾਈ ਕਿ ਉਹ ਨੇੜੇ ਨੇੜੇ ਜਿਹੇ ਇੱਕ ਖੇਤ ਵਿੱਚ ਦਾਣਾ ਬੀਜਣ। ਦਾਣਿਆਂ ਤੋਂ ਬੂਟੇ ਉੱਗ ਉੱਗ ਜਾਣ, ਫਿਰ ਬੂਟਿਆਂ ਉੱਪਰ ਬਹੁਤ ਸਾਰੇ ਦਾਣੇ ਲੱਗ ਜਾਣ। ਚਿੜੀ ਅਤੇ ਕਾਂ ਨੂੰ ਦਾਣਾ ਲੱਭਣ ਦੂਰ ਨਹੀਂ ਜਾਣਾ ਪਵੇਗਾ। ਕਾਂ ਨੂੰ ਮੱਕੀ ਦੇ ਦਾਣੇ ਚੰਗੇ ਲੱਗਦੇ ਸਨ ਤੇ ਚਿੜੀ ਨੂੰ ਵੀ ਮੱਕੀ ਦੇ ਪੀਲੇ-ਪੀਲੇ ਦਾਣੇ ਬੜੇ ਪਸੰਦ ਸਨ। ਦੋਵਾਂ ਨੇ ਖੇਤਾਂ ਵਿੱਚ ਮੱਕੀ ਬੀਜਣ ਦਾ ਫੈਸਲਾ ਕੀਤਾ। ਚਿੜੀ ਬੜੀ ਮਿਹਨਤੀ ਸੀ, ਪਰ ਕਾਂ ਪਰ ਕਾਂ ਚਿੜੀ ਵਾਂਗ ਮਿਹਨਤ ਨਹੀਂ ਕਰਦਾ ਸੀ। ਉਸ ਨੂੰ ਉਸ ਨੂੰ ਕੰਮ ਕਰਨਾ ਚੰਗਾ ਨਹੀਂ ਲੱਗਦਾ ਸੀ। ਹਰ ਵੇਲੇ ਇੱਧਰ-ਉੱਧਰ ਠੁਮਕ-ਠੁਮਕ ਕਰਕੇ ਘੁੰਮਦਾ ਫਿਰਦਾ ਰਹਿੰਦਾ ਸੀ। ਕਾਂ-ਕਾਂ ਦੇ ਗੀਤ ਗਾਉਂਦਾ ਕਦੇ ਇੱਕ ਟਾਹਣੀ ਉੱਪਰ ਤੇ ਕਦੇ ਦੂਜੀ ਟਾਹਣੀ ਦੇ ਉੱਤੇ ਬੈਠ ਜਾਂਦਾ ਸੀ।
ਲੱਗਿਆ, "ਕਾਵਾਂ, ਕਾਵਾਂ, ਮੀਂਹ ਪੈਣ ਨਾਲ ਮਿੱਟੀ ਨਰਮ ਹੋ ਜਾਵੇਗੀ ਜਾਂਦੀ ਹੈ। ਚੱਲ ਆਪਾਂ ਵੀ ਖੇਤਾਂ ਵਿੱਚ ਵਾਹ ਆਈਏ।" ਪਰ ਕਾਂ ਤਾਂ ਮੀਂਹ ਪੈਣ ਤੋਂ ਬਾਅਦ ਬੜਾ ਖੁਸ਼ ਸੀ। ਉਹ ਤਾਂ ਉੱਡਣਾ ਚਾਹੁੰਦਾ ਸੀ। ਦੂਸਰੇ ਕਾਵਾਂ ਨਾਲ ਮਿਲ ਕੇ ਕਾਂ-ਕਾਂ ਦੇ ਗੀਤ ਗਾਉਣਾ ਚਾਹੁੰਦਾ ਸੀ। ਪਰ ਉਹ ਚਿੜੀ ਨੂੰ ਨਾਂਹ ਨਹੀਂ ਕਰ ਸਕਿਆ। ਇਸ ਲਈ ਉਸ ਨੇ ਕਾਂ ਉਸ ਨੇ ਕਿਹਾ, "ਮੈਂ ਤਾਂ ਹਾਲੇ ਨਹਾਉਣਾ ਹੈ। ਮੇਰੀ ਚੁੰਝ ਬੜੀ ਗੰਦੀ ਹੈ। ਤੂੰ ਚੱਲ ਤੇ ਮੈਂ ਬੱਸ ਆਇਆ। ਚੱਲ ਚਿੜੀਏ, ਮੈਂ ਆਉਂਦਾ ਹਾਂ ਅਤੇ ਪੈਰੀਂ ਮੋਜ਼ੇ ਪਾਉਂਦੇ ਹਾਂ, ਠੁਮਕ-ਠੁਮਕ ਕਰਦਾ ਆਉਂਦਾ ਹੈ।" ਚਿੜੀ ਇਹ ਸੁਣ ਕੇ ਆਪਣੇ ਖੇਤਾਂ ਵੱਲ ਉੱਡ ਪਈ। ਉਸ ਨੇ ਥੋੜ੍ਹੀ ਦੇਰ ਤਾਂ ਕੀ ਉਡੀਕ ਕੀਤੀ, ਪਰ ਕਾਂ ਨਾ ਆਇਆ ਤੇ ਉਸ ਤੇ ਉਸ ਨੇ ਬਹੁਤ ਆਪਣੀ ਚੁੰਝ ਉਸ ਨੇ ਆਪਣੀ ਚੁੰਝ ਨੂੰ ਮਿੱਟੀ ਨਾਲ ਪੂੰਝ ਕੇ ਹੌਲੀ-ਹੌਲੀ ਖੇਤਾਂ ਖੇਤ ਤਿਆਰ ਕਰ ਲਿਆ। ਕੁਝ ਦਿਨਾਂ ਬਾਅਦ ਫਿਰ ਮੀਂਹ ਪਿਆ। ਚਿੜੀ ਨੇ ਫਿਰ ਕਾਂ ਨੂੰ ਕਿਹਾ, "ਕਾਵਾਂ, ਕਾਵਾਂ, ਆਪਾਂ ਮੱਕੀ ਬੀਜ ਆਈਏ, ਹੁਣੇ ਦਾਣੇ ਬੀਜਣ ਦਾ ਵੇਲਾ ਹੈ।" ਕਾਂ ਨੇ ਫਿਰ ਕਿਹਾ, "ਚੱਲ ਚਿੜੀਏ, ਮੈਂ ਆਉਂਦਾ ਹਾਂ, ਪੈਰੀਂ ਮੋਜ਼ੇ ਪਾਉਂਦੇ ਆਂ, ਠੁਮਕ-ਠੁਮਕ ਕਰਦੇ ਆਉਂਦੇ ਹਾਂ।" ਚਿੜੀ ਨੇ ਇਕੱਲੇ ਹੀ ਖੇਤਾਂ ਵਿੱਚ ਜਾ ਕੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉਸ ਨੇ ਆਪਣੀ ਨਿੱਕੀ ਜਿਹੀ ਚੁੰਝ ਨਾਲ ਇੱਕ-ਇੱਕ ਕਰ ਕੇ ਮੱਕੀ ਦੇ ਦਾਣੇ ਮਿੱਟੀ ਵਿੱਚ ਬੀਜ ਦਿੱਤੇ। ਫਿਰ ਮੀਂਹ ਪਿਆ ਤਾਂ ਖੇਤਾਂ ਨੂੰ ਪਾਣੀ ਮਿਲ ਗਿਆ ਤੇ ਧੁੱਪ ਧੁੱਪ ਚਮਕੀ।
ਬੂਟਿਆਂ ਨੂੰ ਪਾਣੀ ਦਿੰਦੇ, ਪਰ ਕਾਂ ਕਦੇ ਵੀ ਖੇਤਾਂ ਵਿੱਚ ਨਾ ਆਉਂਦਾ। ਥੋੜ੍ਹੇ ਦਿਨ ਬਾਅਦ ਬੂਟਿਆਂ ਉੱਪਰ ਛੱਲੀਆਂ ਲੱਗਣ ਲੱਗ ਗਈਆਂ। ਛੱਲੀਆਂ ਉੱਪਰ ਪੀਲੇ-ਪੀਲੇ ਦਾਣੇ ਲੱਗਣ ਲੱਗੇ। ਹੁਣ ਦਾਣੇ ਪੱਕ ਗਏ ਅਤੇ ਛੱਲੀਆਂ ਤੋੜਨ ਦਾ ਵੇਲਾ ਆ ਗਿਆ। ਚਿੜੀ ਕਾਂ ਕੋਲ ਗਈ ਅਤੇ ਉਸ ਨੂੰ ਕਿਹਾ, "ਆ ਕਾਵਾਂ, ਆਪਾਂ ਫ਼ਸਲ ਇਕੱਠੀ ਕਰ ਲਈਏ।" ਪਰ ਕਾਂ ਨੇ ਫਿਰ ਕਿਹਾ, "ਚੱਲ ਚਿੜੀਏ, ਮੈਂ ਆਉਂਦਾ ਹਾਂ, ਪੈਰੀਂ ਮੋਜ਼ੇ ਪਾਉਂਦਾ ਹਾਂ, ਠੁਮਕ-ਠੁਮਕ ਕਰਦਾ ਆਉਂਦਾ ਹਾਂ।" ਚਿੜੀ ਖੇਤਾਂ ਜਾ ਪਹੁੰਚੀ, ਪਰ ਕਾਂ ਨਾ ਆਇਆ। ਚਿੜੀ ਨੇ ਇਕੱਲੇ ਹੀ ਬੜੀ ਮਿਹਨਤ ਨਾਲ ਫ਼ਸਲ ਕੱਟੀ। ਇੱਕ ਵਾਰ ਫਿਰ ਫਿਰ ਇੱਕ-ਇੱਕ ਕਰਕੇ।